ਸਾਲਾਂ ਤੋਂ ਨਾ ਸਾਡੀ ਏਜੀਏ ਇਗਨੋਰ ਹੋ ਰਹੀ ਹੈ ਪੀਸੀਏ ਥਰੂ। ਜਦੋਂ ਕ੍ਰਿਕਟ 'ਚ ਪੈਸਾ ਸੀਗਾ, ਨਹੀਂ ਵੀ ਸੀਗਾ, ਤਦ ਵੀ ਅਸੀਂ ਕ੍ਰਿਕਟਰ ਬਣਾਉਂਦੇ ਆ ਰਹੇ ਹਾਂ, ਕ੍ਰਿਕਟਰ ਬਣਦੇ ਆ ਰਹੇ, ਕ੍ਰਿਕਟ ਪ- ਅੰਮ੍ਰਿਤਸਰ ਦੀ ਚੱਲ ਰਹੀ ਹੈ। ਇਹ ਪੈਂਤੀ ਸਾਲ ਪੈਂਤੀ ਸਾਲ ਤੋਂ ਅੰਮ੍ਰਿਤਸਰ ਨੂੰ ਕੋਈ ਫਾਈਨੈਂਸ਼ੀਅਲ ਸਪੋਰਟ ਨਹੀਂ ਪੀਸੀਏ ਤੋਂ ਮਿਲ ਰਹੀ। ਤੇ ਅੱਜ ਜਦੋਂ ਕ੍ਰਿਕਟ 'ਚ ਪੈਸਾ ਹੋ ਗਿਆ, ਉਹਦੇ ਬਾਵਜੂਦ ਵੀ ਅੱਜ ਇਹ ਹਾਲ ਹੈ ਕ੍ਰਿਕਟ ਦਾ। ਬੱਚੇ ਹਜ਼ਾਰਾਂ ਰੁਪਏ ਫੀਸ ਦੇ ਕੇ ਭਰ ਰਹੇ, ਖੇਡ ਰਹੇ ਆ, ਪ੍ਰਾਈਵੇਟ ਗਰਾਊਂਡਾਂ 'ਚ ਖੇਡ ਰਹੇ ਆ, ਸੰਸਥਾ ਦੀ ਗਰਾਊਂਡਾਂ 'ਚ ਖੇਡ ਰਹੇ ਆ। ਜਿਹੜੀ ਸਾਡੀ ਗਾਂਧੀ ਗਰਾਊਂਡ ਹੈ, ਉਹਨੂੰ ਜ਼ੀਰੋ ਕਰਕੇ ਰੱਖਿਆ ਇਹਨਾਂ ਨੇ, ਚਾਹੇ ਚਾਹੇ ਗਵਰਨਮੈਂਟ ਹੋਲਡ ਅਥਾਰਟੀ ਹੈ, ਚਾਹੇ ਪੀਸੀਏ ਹੈ, ਕੋਈ ਸਪੋਰਟ ਨਹੀਂ ਹੈਗੀ। ਤੇ ਅਸੀਂ ਸਿਰਫ ਇੰਨਾ ਚਾਹੁੰਦੇ ਹਾਂ ਕਿ ਸਾਡੀ ਗਰਾਊਂਡ ਨੂੰ ਡਿਵੈਲਪ ਕੀਤਾ ਜਾਏ। ਅੱਜ ਬੀਸੀਸੀਆਈ ਪੈਸੇ ਭੇਜ ਰਹੀ ਹੈ, ਚਾਲੀ ਕਰੋੜ ਰੁਪਇਆ ਸਾਲ ਦੀ ਗ੍ਰਾਂਟ ਹੈਗੀ ਹੈ ਪੀਸੀਏ ਨੂੰ, ਤੇ ਅੰਮ੍ਰਿਤਸਰ ਨੂੰ ਕੀ ਮਿਲ ਰਿਹਾ? ਸਿਰਫ ਦਸ ਲੱਖ ਰੁਪਇਆ। ਤੇ ਜਿਹੜੇ ਮੇਰੇ ਟਾਈਮ ਦੇ, ਮੈਂ ਫਾਰਮਰ ਕ੍ਰਿਕਟਰ ਹੈਗਾ, ਜਿਹੜੇ ਮੇਰੇ ਟਾਈਮ ਦੇ ਕ੍ਰਿਕਟਰ ਖੇਡੇ ਹੋਏ ਆ, ਉਹ ਇੱਕ ਇੱਕ ਵਜੇ ਆ ਕੇ ਸਾਈਕਲਾਂ ਤੇ ਆ ਕੇ ਕ੍ਰਿਕਟ ਖੇਡੇ ਆ, ਜਿਨ੍ਹਾਂ ਨੂੰ ਕੋਈ ਜੌਬ ਨਹੀਂ ਹੈਗੀ। ਅਸੀਂ ਇੰਪਲੋਇਮੈਂਟ ਜਨਰੇਟ ਨਹੀਂ ਕਰ ਪਾ ਰਹੇ। ਸਾਡਾ ਬੀਸੀਸੀਆਈ ਦਾ ਮੇਨ ਮੁੱਦਾ ਕੀ ਹੈ ਗ੍ਰਾਂਟ ਦੇਣ ਦਾ? ਕਿ ਅਸੀਂ ਕ੍ਰਿਕਟ ਫੈਸਿਲਿਟੀ ਵਧਾਈਏ ਤੇ ਅਸੀਂ ਇੰਪਲੋਇਮੈਂਟ ਜਨਰੇਟ ਕਰੀਏ। ਤੇ ਇੰਪਲੋਇਮੈਂਟ ਕਿਹਨੂੰ ਮਿਲ ਰਹੀ ਹੈ? ਜਿਨ੍ਹਾਂ ਦੀ ਸਕੂਲ, ਕਾਲਜਾਂ, ਸਕੂਲਾਂ, ਪ੍ਰਾਈਵੇਟ ਗਰਾਊਂਡ ਸੈਟਿੰਗ ਹੈਗੀ, ਉਹ ਲੱਖਾਂ ਰੁਪਏ ਕਮਾ ਰਿਹਾ, ਤੇ ਜਿਹੜਾ ਨਹੀਂ ਸੈਟਿੰਗ, ਉਹ ਦੁਕਾਨਾਂ ਤੇ ਨੌਕਰੀ ਕਰ ਨੌਕਰੀਆਂ ਕਰ ਰਿਹਾ। ਸਪੋਰਟਸਮੈਨ ਨੂੰ ਕੀ ਚਾਹੀਦਾ? ਸਪੋਰਟਸਮੈਨ ਨੂੰ ਜੌਬ ਚਾਹੀਦੀ ਹੈ, ਸਪੋਰਟਸ ਦੇ ਰਿਗਾਰਡਿੰਗ ਚਾਹੀਦੀ ਹੈ। ਅਸੀਂ ਸਿਰਫ ਅਸੀਂ ਚਾਲੀ ਕਰੋੜ ਚਾਲੀ ਕਰੋੜ ਗ੍ਰਾਂਟ ਵਿੱਚੋਂ ਪੀਸੀਏ ਤੋਂ ਸੱਠ ਲੱਖ ਰੁਪਇਆ, ਇੱਕ ਕਰੋੜ ਰੁਪਇਆ ਨਹੀਂ ਲੈ ਸਕਦੇ। ਪੈਂਤੀ ਸਾਲ ਤੋਂ ਅਸੀਂ ਨਹੀਂ ਲੈ ਸਕਦੇ, ਤੇ ਅੱਜ ਇਹ ਕਹਿੰਦੇ ਸਟੇਡੀਅਮ ਬਣਾਉਣਾ। ਸਟੇਡੀਅਮ ਤੇ ਦੋ ਸੌ ਕਰੋੜ ਦਾ ਖਰਚਾ ਹੈਗਾ। ਮੁੱਲਾਂਪੁਰ ਜਿਹੜਾ ਸਟੇਡੀਅਮ ਬਣਾਇਆ, ਉੱਥੇ ਸੱਤ ਕਰੋੜ ਰੁਪਇਆ ਉਹਦੇ ਮੇਨਟੇਨੈਂਸ ਚਾਰਜੇਸ ਹੈ ਤੇ ਛੇ ਕਰੋੜ ਰੁਪਇਆ ਮੁਹਾਲੀ ਦੇ ਹੈ। ਤੇ ਇੱਥੇ ਹੁਣ ਬਣਾਉਣਗੇ, ਉੱਥੇ ਸੱਤ ਕਰੋੜ ਰੁਪਇਆ ਸਾਲ ਦਾ ਹੋਰ ਖਰਚਣਗੇ ਤੇ ਤੇ ਚਾਲੀ ਪਰਸੈਂਟ ਫੰਡ ਤੇ ਮੇਨਟੇਨੈਂਸ ਤੇ ਖਰਚ ਦੇਣਗੇ, ਤੇ ਪਲੇਅਰਾਂ ਨੂੰ ਕੀ ਦੇਣਗੇ? ਸਪੋਰਟਸਮੈਨ ਨੂੰ ਕੀ ਮਿਲੇਗਾ? ਆਈ ਇੰਨੀ ਹਿਸਟਰੀ, ਇੰਨੀ ਕ੍ਰਿਕਟ ਨੇ ਤਰੱਕੀ ਕਰ ਲਈ ਹੈ, ਆਈਪੀਐਲ ਤੋਂ ਇੰਨਾ ਪੈਸਾ, ਸਭ ਤੋਂ ਰਿਚੈਸਟ ਬੋਰਡ ਹੈਗਾ, ਪਰ ਪੰਜਾਬ ਦੀ ਕ੍ਰਿਕਟ, ਅੰਮ੍ਰਿਤਸਰ ਦੀ ਕ੍ਰਿਕਟ ਗਰੀਬ ਤੋਂ ਗਰੀਬ ਕ੍ਰਿਕਟ ਹੈਗੀ। ਦੇਖੋ ਤੁਸੀਂ, ਕੋਈ ਪੈਸਾ ਹੀ ਨਹੀਂ ਹੈ। ਇੱਕ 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 ਬੋਰਡ ਕਹਿੰਦਾ ਹੈ, ਉੱਪਰ ਇੰਨੀ ਬਾਡੀ ਬੈਠੀ ਹੈ, ਉਹ ਕਹਿੰਦੇ ਇੰਪਲੋਇਮੈਂਟ ਜਨਰੇਟ ਕਰੋ, ਡਾਇਰੈਕਟ, ਇਨਡਾਇਰੈਕਟ। ਅਸੀਂ ਕੀ ਇੰਪਲੋਇਮੈਂਟ ਜਨਰੇਟ ਕੀਤੀ ਹੈ? ਅਸੀਂ ਆਪਣੇ ਕਿਸੇ ਮੇਰੇ ਵੈਟਰਨ ਕ੍ਰਿਕਟਰ ਨੂੰ ਕਿਸੇ ਵੀਹ ਹਜ਼ਾਰ ਰੁਪਏ ਮਹੀਨਾ ਨਹੀਂ ਦੇ ਪਾ ਰਹੇ ਲੋਕ। ਉਹਨਾਂ ਨੇ ਉਹਨਾਂ ਦੇ ਘਰ ਦੇਖੋ ਜਾ ਕੇ। ਤੇ ਪੀਸੀਏ ਜਦੋਂ ਪਾਰਟੀਆਂ ਹੋ ਰਹੀਆਂ, ਖਾ ਰਹੇ ਆ ਪੈਸੇ, ਤੇ ਸਾ- ਸਾਡੇ ਕ੍ਰਿਕਟਰ ਨੂੰ ਕਿਹਨੂੰ, ਗਿਣਤੀ ਦੇ ਪੰਜ ਕ੍ਰਿਕਟਰ ਨੂੰ ਪੈਸੇ ਦਿੰਦੇ ਆ ਬਸ ਅੰਮ੍ਰਿਤਸਰ 'ਚ, ਜਿਹਨਾਂ ਦੀ ਸੈਟਿੰਗ ਹੈਗੀ ਹੈ, ਜਿਹਦੇ ਜਿਹਦਾ ਬੰਦਾ ਆ ਗਿਆ, ਸੈਟਿੰਗ ਕਰਕੇ ਬੈਠੇ। ਅਸੀਂ ਇੱਕ ਸਿਸਟਮ ਬਣਾਈਏ। ਏਜੀਏ ਦੀ ਬਾਡੀ ਹੈਗੀ, ਇੰਨੀ ਪੁਰਾਣੀ ਬਾਡੀ ਹੈਗੀ ਹੈ, ਇੰਨੇ ਪੁਰਾਣੇ ਮੈਂਬਰ ਹੈਗੇ ਆ, ਸੱਠ ਸੱਠ ਸੱਤਰ ਸਾਲ ਦੇ ਮੈਂਬਰ ਹੈਗੇ ਆ। ਇਹਨਾਂ ਨੇ ਕ੍ਰਿਕਟ ਉਸ ਵੇਲੇ ਚਲਾਈ ਜਦੋਂ ਪੈਸਾ ਹੀ ਨਹੀਂ ਸੀਗਾ। ਚੰਦਾ ਇਕੱਠਾ ਕਰਕੇ ਇਹਨਾਂ ਨੇ ਕ੍ਰਿਕਟ ਚਲਾਈ। ਮੇਰੇ ਫਾਦਰ ਵੀ ਰਹੇ, ਇਹ ਵੀ ਰਹੇ, ਸਾਰੇ ਕਿੰਨੇ ਰਹੇ ਆ। ਅੱਜ ਇਹਨਾਂ ਨੂੰ ਅਸੀਂ ਪੰਜਾਹ ਲੱਖ ਰੁਪਏ ਸਾਲ ਦਾ ਨਹੀਂ ਦੇ ਸਕਦੇ ਯਾਰ, ਕਿ ਕਸੋ ਘੱਟ ਤੋਂ ਘੱਟ ਪੰਦਰਾਂ ਵੀਹ ਕੋਚ ਲਾਓ। ਇਹ ਜਿੰਨੇ ਸਕੂਲ ਕਾਲਜਾਂ ਦੀ ਗਰਾਊਂਡ ਆ, ਇਹਨਾਂ ਤੇ ਕੋਚ ਨੋਮੀਨੇਟ ਹੋਏ ਏਜੀਏ ਥਰੂ, ਜਿਨ੍ਹਾਂ ਨੂੰ ਇਹ ਤਨਖਾਹਾਂ ਦੇਣ।
ਅਸੀਂ ਇਹ ਬਜ਼ੁਰਗਾਂ, ਜਿੰਨੇ ਸਾਡੇ ਬਜ਼ੁਰਗ ਹੈਗੇ, ਇਹਨਾਂ ਦੀ ਅਸੀਂ ਫੈਸਿਲਿਟੀ ਲਈਏ, ਇਹਨਾਂ ਦੀ ਇਹਨੂੰ ਮੈਨੇਜਮੈਂਟ ਇਹਨਾਂ ਦੇ ਹੱਥ ਦਈਏ। ਅਸੀਂ ਤੇ ਇਹਨਾਂ ਨੂੰ ਇੱਕ ਰੁਪਿਆ ਬਿਨਾਂ ਕੁਝ ਪੈਸੇ ਦਿੱਤੇ ਇਹਨਾਂ ਨੂੰ ਛੱਡਤਾ ਤੇ ਉੱਤੋਂ ਸਾਨੂੰ ਡੀਸੀ ਆਫਿਸ ਤੋਂ ਹੰਟਰ ਪੈਂਦਾ ਕਿ ਕੋਈ ਹੋਰ ਬੰਦਾ ਪੈ ਜਾਂਦਾ, ਕੋਈ ਹੋਰ ਬੰਦਾ ਪੈ ਜਾਂਦਾ। ਕਿੱਦਾਂ ਚੱਲੇਗਾ ਇਦਾਂ? ਬੀਸੀਸੀਆਈ ਇੰਨਾ ਪੈਸਾ ਦੇ ਰਹੀ, ਚਾਲੀ ਕਰੋੜ ਰੁਪਏ ਮਿਲ ਰਿਹਾ ਤੁਹਾਨੂੰ ਸਾਨੂੰ ਸਾਲ ਦਾ, ਤੇ ਅੰਮ੍ਰਿਤਸਰ ਨੂੰ ਕੀ ਮਿਲ ਰਿਹਾ? ਜ਼ੀਰੋ। ਮੇਰੇ ਨਾਲ ਖੇਲੇ ਪਲੇਅਰ ਹੈਗੇ ਆ ਜਿਹੜੇ ਦੁਕਾਨਾਂ ਤੇ ਨੌਕਰੀ ਕਰ ਰਹੇ ਆ। ਚਲੋ, ਮੈਂ ਉਸ ਰੱਬ ਦਾ ਮਤਲਬ ਸ਼ੁਕਰੀਆ ਕਰਦਾ ਕਿ ਮੈਂ ਚੰਗੀ ਫੈਮਿਲੀ ਤੋਂ, ਚਲੋ ਮੈਂ ਨਹੀਂ ਕਹਿੰਦਾ ਸਭ ਚੰਗੀ ਫੈਮਿਲੀ ਦੇ ਆ, ਬਟ ਕਿਸੇ ਕੋਲ ਵੱਧ ਪੈਸਾ, ਘੱਟ ਪੈਸਾ, ਬਟ ਸਾਡੀ ਡਿਊਟੀ ਹੈ ਨਾ ਇੰਪਲੋਇਮੈਂਟ, ਪੈਸਾ ਜਨਰੇਟ ਕਰਨਾ। ਜਦੋਂ ਹੈਗਾ ਤਾਂ, ਜਦੋਂ ਆ ਰਿਹਾ, ਉਹਦੇ ਬਾਵਜੂਦ ਅਸੀਂ ਡਿਪਰਾਈਵ ਕਰ ਰਹੇ ਹਾਂ ਯਾਰ ਆਪਣੇ ਵੈਟਰਨ ਪਲੇਅਰ ਨੂੰ। ਚਾਹੇ ਉਹ ਡਿਸਟ੍ਰਿਕਟ ਖੇਡਿਆ, ਚਾਹੇ ਸਕੂਲ ਕਾਲਜ ਕ੍ਰਿਕਟ ਖੇਲਿਆ, ਤੇ ਇੰਪਲੋਇਮੈਂਟ ਉਹਦੇ ਵਾਸਤੇ ਹੈ ਨਾ ਜਿਹੜਾ ਡਿਸਟ੍ਰਿਕਟ, ਕਾਲਜ, ਸਕੂਲ ਖੇਲਿਆ। ਪਰ ਨਹੀਂ, ਅਸੀਂ ਸਟੇਡੀਅਮ ਬਣਾਉਣਾ ਜੀ ਇੱਕ ਹੋਰ, ਮਤਲਬ ਪੈਸੇ ਹੋਰ ਪੈਸੇ ਕਮਾਓ ਤੇ ਪਲੇਅਰ ਭੁੱਖੇ, ਕ੍ਰਿਕਟ ਭੁੱਖੀ। ਤੁਸੀਂ ਸਾਰੇ ਮੀਡੀਆ ਤੇ ਹੋ, ਤੁਸੀਂ ਕੱਲ ਤੋਂ ਹਰ ਗਰਾਊਂਡ 'ਤੇ ਚੱਕਰ ਮਾਰੋ, ਪੁੱਛੋ ਬੱਚੇ ਕਿੰਨੀ ਕਿੰਨੀ ਫੀਸ ਦੇ ਰਹੇ ਆ। ਜਦੋਂ ਕ੍ਰਿਕਟ ਗਰੀਬ ਸੀ, ਅਸੀਂ ਮੁਫਤ ਖੇਲੇ ਆ। ਮੇਰੇ ਸੀਨੀਅਰ, ਮੇਰੇ ਜੂਨੀਅਰ ਵੀ ਮੇਰੇ ਤੋਂ ਫ੍ਰੀ ਖੇਲੇ ਆ। ਅੱਜ ਕ੍ਰਿਕਟ 'ਚ ਪੈਸਾ ਹੈਗਾ ਤੇ ਬੱਚੇ ਪੰਜ ਪੰਜ ਛੇ ਛੇ ਹਜ਼ਾਰ ਰੁਪਏ ਦੇ ਕੇ ਖੇਡ ਰਹੇ। ਦੇਖੋ ਜ਼ਰਾ, ਇਹਦਾ ਕੀ ਰੀਜ਼ਨ ਹੈ?
ਚਾਲੀ ਕਰੋੜ ਰੁਪਏ ਸਾਲ ਦਾ ਜਾਂਦਾ ਕਿੱਥੇ?
ਮੈਂ ਮੈਂ- ਮੈਂ ਉਹੀ ਤੇ ਸਾਡੇ ਇਹ ਅੰਮ੍ਰਿਤਸਰ ਗੇਮ ਐਸੋਸੀਏਸ਼ਨ, ਇਹ ਬਜ਼ੁਰਗ ਹੈ, ਮੇਰੇ ਫਾਦਰ ਐਕਸਪਾਇਰ ਹੋ ਗਏ ਹੈ ਇਹ ਪੁੱਛਦੇ ਪੁੱਛਦੇ, ਹੁਣ ਇਹ ਬਜ਼ੁਰਗ ਰਹਿ ਗਏ ਹੈ। ਹੁਣ ਇਹ ਤਾਂ ਪੁੱਛ ਰਹੇ ਆ ਕਿ ਅੰਮ੍ਰਿਤਸਰ ਦਾ ਹਿੱਸਾ ਕਿੱਥੇ ਹੈ? ਇੰਨਾ ਹੈਰੀਟੇਜ ਗਰਾਊਂਡ ਹੈ ਸਾਡੇ ਕੋਲ, ਏਅਰਪੋਰਟ ਹੈ, ਸਭ ਕੁਝ ਹੈ। ਇਹ ਗਾਂਧੀ ਗਰਾਊਂਡ ਦੇਖੋ ਤੁਸੀਂ, ਉਜਾੜ ਪਈ ਹੈ। ਅਸੀਂ ਮੁਹਤਾਜ ਹੋ ਗਏ ਉਸ ਕਲੱਬ ਦੇ, ਕਲੱਬ ਨੂੰ ਸਭ ਕੁਝ ਹੈਂਡਓਵਰ ਕਰ ਚੁੱਕੇ ਹਾਂ। ਡੀਸੀ ਸਾਹਿਬ ਆਂਦੇ, ਐਸਡੀਐਮ ਸਾਹਿਬ ਆਂਦੇ, ਅਸੀਂ ਅਸੀਂ ਉਹਨਾਂ ਦੇ ਗੁਲਾਮ ਬਣ ਗਏ, ਨੌਕਰ ਬਣ ਗਏ ਹੋਏ। ਯਾਰ, ਕਮ ਔਨ ਯਾਰ, ਕੁਛ ਤੇ ਦੇਖੋ ਯਾਰ। ਬੀਸੀਸੀਆਈ, ਇੰਨਾ ਵੱਡਾ ਫੰਡ ਹੈ ਬੀਸੀਸੀਆਈ ਦਾ, ਪੱਚੀ ਹਜ਼ਾਰ ਕਰੋੜ ਦਾ ਫੰਡ ਹੈ, ਚਾਲੀ ਚਾਲੀ ਕਰੋੜ ਰੁਪਏ ਐਸੋਸੀਏਸ਼ਨ ਨੂੰ ਦੇ ਰਹੇ ਆ, ਉਹ ਹੋਰ ਦੇਣ ਨੂੰ ਤਿਆਰ ਹੋ ਗਿਆ, ਬਟ ਨਹੀਂ, ਸਾਨੂੰ ਕੋਈ ਸਮਝ ਨਹੀਂ ਆ ਰਹੀ ਕਿਉਂ ਅਸੀਂ ਲੋਕਲ, ਅਸੀਂ ਕ੍ਰਿਕਟਰ ਬੋਲਣ ਨੂੰ ਤਿਆਰ ਨਹੀਂ ਹੈਗੇ। ਜਿਹੜਾ ਕ੍ਰਿਕਟਰ ਬੋਲਦਾ, ਉਹਨੂੰ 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 ਦੋ ਲੱਖ ਰੁਪਏ ਉਹਦੇ ਮੂੰਹ 'ਚ ਪਾ ਦਿੰਦੇ ਆ, ਉਹ ਚੁੱਪ ਹੋ ਜਾਂਦਾ। ਮੈਨੂੰ ਆਫਰ ਹੈਗੀ ਹੈ, ਮੈਨੂੰ ਇੱਕ ਪੈਸਾ ਨਹੀਂ ਚਾਹੀਦਾ, ਨਾ ਇਸ ਕ੍ਰਿਕਟ ਤੋਂ ਨਾ ਕੁਛ। ਮੇਰਾ ਬੇਟਾ ਖੇਡਣ ਜਾਂਦਾ, ਮੈਂ ਉਹਨੂੰ ਕ੍ਰਿਕਟ ਖਿਡਾਉਣਾ ਨਹੀਂ ਚਾਹੁੰਦਾ, ਉਹਨੂੰ ਬਸ ਕਹਿੰਦਾ ਕਿ ਪਰਸਨੈਲਿਟੀ ਡਿਵੈਲਪਮੈਂਟ ਹੋਏ। ਇੱਥੋਂ ਲੈ ਕੇ ਪੂਰੇ ਨਾਰਥ ਇੰਡੀਆ ਮੇਰੇ ਤੋਂ ਕੋਈ ਪੈਸਾ ਨਹੀਂ ਲੈ ਸਕਦਾ। ਬਟ ਅਸੀਂ ਯਾਰ ਬਾਕੀ ਤਾਂ ਸੋਚੇ ਯਾਰ। ਅਬ ਗਰੀਬ ਬੰਦਾ ਕਿੱਥੋਂ ਪੰਜ ਹਜ਼ਾਰ ਰੁਪਏ ਮਹੀਨਾ ਦੇਗਾ? ਜਿਹਦਾ ਫਾਦਰ ਮਦਰ ਪੰਜ ਹਜ਼ਾਰ ਰੁਪਏ ਮਹੀਨਾ ਕਮਾ ਰਹੇ ਆ, ਤੀਹ ਹਜ਼ਾਰ ਰੁਪਏ ਕਮਾ ਰਹੇ, ਉਹ ਪੰਜ ਹਜ਼ਾਰ ਰੁਪਏ ਦੇ ਕੇ ਖੇਡੇਗਾ? ਮੈਨੂੰ ਦੱਸੋ, ਇਹਦਾ ਹੈ ਜਵਾਬ ਕਿਹਦੇ ਕੋਲ? ਤੁਹਾਡੇ ਕੋਲ ਜਵਾਬ ਹੈ ਇਹਦਾ? ਪੀਸੀ ਕੋਲ ਜਵਾਬ ਹੈ ਇਹਦਾ? ਇਹ ਤੋਂ ਪੰਜ ਪੰਜ ਹਜ਼ਾਰ ਰੁਪਏ ਦੇ ਕੇ ਮਹੀਨਾ ਤੇ ਖੇਲਣਗੇ, ਦਸ ਹਜ਼ਾਰ ਦਾ ਕਿੱਟ ਬੈਗ ਲੈ ਕੇ ਬੱਚਾ ਖੇਡੇਗਾ।
ਪੰਜ ਹਜ਼ਾਰ ਜਾਂਦਾ ਕਿੱਥੇ ਆ?
ਤ- ਤ- ਤੁਹਾਨੂੰ ਪਤਾ ਹੋਣਾ ਚਾਹੀਦਾ, ਤੁਸੀਂ
ਸਾਨੂੰ ਤਾਂ ਮਿਲਦੇ।
ਨਹੀਂ ਆਇਆ ਸਾਨੂੰ ਤਾਂ।
ਤੁਸੀਂ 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 ਡਿਸਟ੍ਰਿਕਟ ਘੁੰਮੋ, ਜਿਹੜੀ ਸੰਸਥਾਵਾਂ, ਜਿਹੜੀ ਦਾਨ ਦੀ ਗਰਾਊਂਡਾਂ, ਉੱਥੇ ਅਕੈਡਮੀਆਂ ਚੱਲ ਰਹੀਆਂ, ਕਿੰਨੇ ਕਿੰਨੇ ਪੈਸੇ ਲੈ ਰਹੇ ਆ। ਪੀਸੀਏ ਦਾ ਕੋਈ ਨ- ਧਿਆਨ ਨਹੀਂ ਹੈ।
ਅੱਛਾ, ਸਰਕਾਰੀ ਤੁਸੀਂ ਕਹਿ ਰਹੇ ਹੋ ਵੀ ਇਹਦਾ ਧਿਆਨ ਨਹੀਂ ਆ, ਪ੍ਰਾਈਵੇਟ ਅਮਨਦੀਪ ਅਕੈਡਮੀ ਹੈ, ਕਿੰਨੀ ਪ੍ਰਫੁੱਲਤ ਹੈਗੀ ਹੈ, ਇਹਨੂੰ ਸਪੋਰਟ ਪੂਰੀ ਮਿਲਦੀ ਪਈ ਹੈ।
ਇਹ ਕਾਹਦੀ ਪ੍ਰਫੁੱਲਿਤ ਹੈਗੀ ਹੈ? ਢਾਈ ਸੌ ਬੱਚਾ ਇਹ- ਕਿਉਂ ਇਹਨੂੰ ਜ਼ੀਰੋ ਕਰਤਾ ਤੁਸੀਂ? ਗ- ਤੁਸੀਂ ਇਹ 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 ਤੇ ਪੋਲਿਟਿਕਸ ਪੂਰੀ ਦੁਨੀਆ 'ਤੇ ਬਹੁਤ ਪੁਰਾਣੀ ਚੱਲਦੀ ਪਈ ਹੈ। ਇਹ ਤੇ ਵਰਲਡ ਵਾਰ ਟੂ ਦੀ ਚੱਲਦੀ ਪਈ ਹੈ। ਅਮਰੀਕਾ 'ਚ ਕਹਿੰਦਾ ਹਿੰਦੁਸਤਾਨ ਕੰਮ ਬੰਦ ਕਰ ਦੇ, ਮੇਰੇ ਕੋਲ ਸਾਰਾ ਸਮਾਨ ਲੈ ਲੈ। ਇਹਨੇ ਏਜੀਏ ਬੰਦ ਕਰ ਦੋ ਤੇ ਬਾਕੀ ਗਰਾਊਂਡਾਂ ਚਲਾ ਦਿਓ। ਉੱਥੇ ਢਾਈ ਸੌ ਬੰਦਾ ਖੇਲ ਰਿਹਾ। ਸਾਨੂੰ ਗਰਾਊਂਡਾਂ ਦੀ ਲੋੜ ਹੈ। ਸਾਨੂੰ ਪੀਸੀਐਫ ਏਜੀਏ ਨੂੰ ਅੱਗੇ ਲਾਏ। ਅਸੀਂ ਗਰਾਊਂਡਾਂ ਬਣਾਉਣਾ ਚਾਹਤੇ ਹਾਂ। ਸਟੇਡੀਅਮ, ਸਾਨੂੰ ਸਟੇਡੀਅਮ ਦੀ ਲੋੜ ਨਹੀਂ ਹੈ, ਸਾਨੂੰ ਗਰਾਊਂਡਸ ਦੀ ਲੋੜ ਹੈ, ਕਿਉਂਕਿ ਦੇਖੋ, ਇਸ ਪੱਚੀ ਤੀਹ ਸਾਲ ਪੋਪੂਲੇਸ਼ਨ ਐਕਸਪੈਂਡ ਹੋਈ ਹੈ, ਲੋਕਾਂ ਨੇ ਘਰ ਬਾਹਰ ਬਣਾਏ ਆ। ਉੱਥੇ ਸਾਨੂੰ ਗਰਾਊਂਡ ਚਾਹੀਦੀ ਵਾਸ਼ਰੂਮਸ ਦੇ ਨਾਲ, ਦੋ ਕਮਰਿਆਂ ਨਾਲ, ਕਿ ਅਸੀਂ ਕੋਚ ਅਪਾਇੰਟ ਕਰੀਏ, ਉੱਥੇ ਕੋਚਿੰਗ ਦਿੱਤੀ ਜਾਏ। ਅੱਜ ਮੇਰਾ ਬੱਚਾ, ਅੱਜ ਅੱਜ ਲੇਮੈਨ ਹੈ, ਤੁਸੀਂ ਹੋ, ਤੁਸੀਂ ਆਪਣਾ ਬੱਚਾ ਖਿਡਾਉਣਾ, ਤੁਸੀਂ ਮੈਨੂੰ ਫੋਨ ਤੇ ਪੁੱਛੋਗੇ ਕਿਹੜਾ ਚੰਗਾ ਕੋਚ ਹੈ ਜੀ, ਤੇ ਕੀ ਜਵਾਬ ਹੈ? ਕਿ ਕਿਹੜੀ ਅਥਾਰਟੀ ਕੋਲ ਜਾਓਗੇ ਤੁਸੀਂ? ਅੱਜ ਤੁਸੀਂ ਪਲਾਟ ਲੈਣਾ, ਤੁਸੀਂ ਪੁੱਡਾ ਕੋਲ ਜਾਂਦੇ ਨਾ ਐਨਓਸੀ ਲੈਣ, ਤੇ ਏਜੀ ਨੂੰ ਜ਼ੀਰੋ ਕਰਤਾ। ਏਜੀ ਤੇ ਬੰਦ ਘਰ ਬਿਠਾ ਘਰ ਬਿਠਾਤੀ ਇਹਨਾਂ ਨੇ। ਹੁਣ ਤੇ ਹੁਣ ਇਹ ਦੇਖੋ, ਇਹਨਾਂ ਦੀ ਫਾਈਟਿੰਗ ਸਪਿਰਿਟ ਦੇਖੋ, ਇਹਨਾਂ ਦੀ ਦੇਖੋ, ਜਿਹੜੇ ਹੱਦ ਤੱਕ ਲੜ ਲੜ ਰਹੇ ਆ, ਉਹ ਬਾ- ਬਾਕੀ ਛੱਡ ਗਏ ਆ।
ਚੁਣੇ ਹੋਏ ਬੰਦੇ।
ਚੁਣੇ ਬੰਦੇ, ਬਾਕੀ ਤੇ ਸਰ ਘਰ ਬਹਿ ਗਏ ਆ, ਉਹ ਕਹਿੰਦੇ ਅਸੀਂ ਅਸੀਂ ਗਾਲਾਂ ਖਾਣੀਆਂ।
ਤੁਹਾਨੂੰ ਤੁਹਾਨੂੰ ਸਰ ਲੱਗਦਾ ਖੇਲ ਮੰਤਰੀ ਜਿਹੜਾ ਵੀ ਇੰਡੀਆ 'ਚ ਬਣਦਾ, ਉਹਦਾ ਖੇਲ ਨਾਲ ਕੋਈ ਮਤਲਬ ਹੀ ਨਹੀਂ ਹੁੰਦਾ?
ਯਾਰ, ਅ- ਹੁਣ ਹੁਣ ਮੇਰੀ ਦੱਸੋ, ਖੇਲ ਮੰਤਰੀ ਹੁਣ ਇੱਕ ਇੱਕ ਡਿਸਟ੍ਰਿਕਟ 'ਚ ਜਾ ਕੇ ਚੈੱਕ ਕਰੇਗਾ? ਅਗਲੇ ਤਾਂ ਫੰਡ ਦੇ ਸਕਦੇ ਆ ਨਾ। ਬੀਸੀਸੀਆਈ ਫੰਡ ਦੇ ਰਹੀ ਹੈ, ਉਹਦਾ ਗਵਰਨਮੈਂਟ ਦਾ ਕੋਈ ਲੈਣਾ ਨਹੀਂ ਹੈ। ਬੀਸੀਸੀਆਈ ਫੰਡ ਦੇ ਰਹੀ ਹੈ, ਪੀਸੀਏ ਕੋਲ ਫੰਡ ਆ ਰਿਹਾ। ਅਸੀਂ ਪਹਿਲੇ ਪਾਂਡਵ ਨੂੰ ਪਾਂਡਵ ਸਾਹਿਬ ਨਾਲ ਲੜਦੇ ਰਹੇ। ਹੁਣ ਗੁਪਤਾ ਹੁਣ ਇੱਕ ਗੁਪਤਾ ਜੀ ਆਏ ਸੀਗੇ, ਟਰਾਈਡੈਂਟ ਦੇ ਓਨਰ ਗੁਪਤਾ ਜੀ ਪ੍ਰੈਜ਼ੀਡੈਂਟ ਬਣੇ ਸੀਗੇ। ਉਹਨਾਂ ਨੇ ਸਿਸਟਮ ਚਲਾਇਆ ਸੀਗਾ। ਪਹਿਲੇ ਸਿਲੈਕਟਰ ਨੂੰ ਮਿਲਦਾ ਸੀ ਦਸ ਹਜ਼ਾਰ ਰੁਪਇਆ, ਉਹਨਾਂ ਨੇ ਕਰਤਾ ਪੰਜ ਲੱਖ ਰੁਪਇਆ। ਉਹਨਾਂ ਨੇ ਕੋਚ ਦਾ ਕਰਤਾ ਛੇ ਲੱਖ ਰੁਪਇਆ। ਉਹਨੇ ਕਿਹਾ ਚਲੋ ਇਹਨਾਂ ਨੂੰ ਇੰਪਰੂਵ ਕਰੋ। ਉਹਨਾਂ ਨੇ ਡਿਸਟ੍ਰਿਕਟ ਅਕੈਡਮੀਆਂ ਬਣਾਈ, ਸਾਰੀ ਅਕੈਡਮੀ ਅੱਜ ਡੇਟ ਬੰਦ ਹੋ ਗਈ। ਗੁਪਤਾ ਜੀ ਨੂੰ ਕ- ਕੱਢਤਾ ਬਾਹਰ, ਉਹ ਨਿਕਲ ਗਏ ਇੱਥੋਂ।
ਠੀਕ ਹੈ, ਠੀਕ ਸਰ, ਆਪਣਾ ਨਾਮ ਤੇ ਡੈਜ਼ਿਗਨੇਸ਼ਨ ਦੱਸ ਦਿਓ।
ਮੈਂ ਵਰੁਣ ਮਿਸ਼ਰਾ, ਫਾਰਮਰ ਪਲੇਅਰ ਰਿਹਾ। ਮੇਰੇ ਫਾਦਰ ਸਿਲੈਕਟਰ ਰਹੇ ਸਟੇਟ ਦੇ। ਮੈਂ ਇੱਥੇ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਉੱਨੀ ਸੌ ਦੋ ਹਜ਼ਾਰ ਅੱਠ ਤੱਕ ਖੇਡਦਾ ਰਿਹਾ। ਮੈਂ ਹਿਮਾਚਲ ਤੋਂ ਵੀ ਰਣਜੀ ਟਰੋਫੀ ਖੇਡਦਾ ਰਿਹਾ, ਰਣਜੀ ਟਰੋਫੀ ਕੈਂਪ ਲਾਇਆ, ਮੈਂ ਉਹ ਟੀਮ 'ਚ ਵੀ ਰਿਹਾ ਤੇ ਅੰਡਰ ਉੱਨੀ ਖੇਲਿਆ rest of India, under ਸੋਲਾਂ we rest of India against ਖੇਡਿਆ, ਅੰਡਰ ਸੋਲਾਂ ਵੀ ਸਟੇਟ ਖੇਲਿਆ, ਅੰਡਰ ਉੱਨੀ ਪੰਜਾਬ ਕਟੋਚ ਸ਼ੀਲਡ ਖੇਡਦਾ ਰਿਹਾ। ਅੰਮ੍ਰਿਤਸਰ ਤੋਂ ਮੇਰੇ ਬਹੁਤ ਲੰਬਾ ਕਰੀਅਰ ਰਿਹਾ ਅੰਮ੍ਰਿਤਸਰ ਤੋਂ।
ਠੀਕ ਹੈ, thank you.